ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਸੰਗਰੂਰ ਤੇ ਖਬਰ ਸਾਹਮਣੇ ਆ ਰਹੀ ਹੈ। ਮਿਲੀ ਜਾਣਕਾਰੀ ਅਨੁਸਾਰ ਇੱਕ ਐਥਨੋਲ ਦਾ ਟੈਂਕਰ 'ਚ ਪਲਟਣ ਦਾ ਮਾਮਲਾ ਸਾਹਮਣੇ ਆਇਆ। ਪੂਰੀ ਜਾਣਕਾਰੀ ਦੱਸੀ ਜਾ ਰਹੀ ਹੈ ਕਿ ਇਹ ਐਥਨੋਲ ਟੈਂਕਰ ਜਿਸ ਦੇ ਵਿੱਚ ਕੀ ਕਰੀਬ ਐਥਨੋਲ ਮ- ਪਈ ਸੀ, ਜਿਸ ਦੇ ਨਾਲ ਪਲਟਣ ਦੇ ਨਾਲ ਟੈਂਕਰ ਦੇ ਜੋ ਐਥਨੋਲ ਸੀ ਉਹ ਸਾਰੇ ਸੜਕ ਉੱਤੇ ਗਿਰ ਚੁੱਕੀ ਹੈ ਅਤੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਟੈਂਕਰ ਦੇ ਰੱਖ ਰਖਾਅ ਕਰਨ ਵਾਲੇ ਵਿਅਕਤੀ ਨੇ ਕਾਫੀ ਨੁਕਸਾਨ ਹੋ ਚੁੱਕਿਆ ਹੈ, ਕਿਉਂਕਿ ਇਹ ਐਥਨੋਲ ਅੱਗੇ ਵਰਤੋਂ ਜਾਣੀ ਸੀ। ਬਾਕੀ ਉਹ ਸਾਰਾ ਮਾਮਲਾ ਜਾਣਕਾਰੀ ਦਿੱਤੀ ਜਾ ਰਹੀ ਹਨ। ਤਸਵੀਰਾਂ ਵੀ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਦੇ ਨਾਲ ਨਾਲ ਪੰਜਾਬ ਪੁਲਿਸ ਮੁਲਾਜ਼ਮ ਵੀ ਨਜ਼ਰ ਆ ਰਹੇ ਹਨ, ਜਿੱਥੇ ਕਿ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਟੈਂਕਰ ਮੋੜ ਮੁੜਨ ਵੇਲੇ ਉਸ ਸਮੇਂ ਇਹ ਪਲਟ ਗਿਆ, ਜਿਸ ਕਾਰਨ ਜੋ ਅੰਦਰ ਐਥਨੋਲ ਦੀ ਲੀਕੇਜ ਹੋ ਗਈ, ਜਿਸ ਪੂਰੀ ਤਬਾ- ਤਰ੍ਹਾਂ ਸੜਕ ਉੱਤੇ ਡਿੱਲ ਗਈ। ਹਾਲਾਂਕਿ ਕਿਸੇ ਤਰ੍ਹਾਂ ਦੀ ਕੋਈ ਹਾਦਸਾ ਨਹੀਂ ਹੋਇਆ, ਪਰ ਫਿਰ ਵੀ ਫਾਇਰ ਬ੍ਰਿਗੇਡ ਵੱਲੋਂ ਐਥਨੋਲ ਦੀ ਫੋਗਿੰਗ ਕੀਤੀ ਜਾ ਰਹੀ ਹੈ, ਜਿਸ ਨੂੰ ਅੱਗ ਨਾ ਲੱਗ ਜਾਵੇ, ਜਿਸ ਨਾਲ ਕਿ ਵੱਡੀ ਕੋਈ ਘਟਨਾ ਵਾਪਰ ਨਾ ਜਾਵੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਫਾਇਰ ਬ੍ਰਿਗੇਡ ਦੇ ਮੁਲਾਜ਼ਮ ਖੜੇ ਨਜ਼ਰ ਆ ਰਹੇ ਹਨ ਅਤੇ ਫੋਗ ਕੀਤੀ ਜਾ ਰਹੀ ਹੈ ਕਿ ਕੋਈ ਵੱਡਾ ਹਾਦਸਾ ਨਾ ਹੋ ਜਾਵੇ, ਕਿਉਂਕਿ ਇਸ ਦੇ ਨਾਲ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਹੈ। ਤੇ ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਸੰਗਰੂਰ ਤੋਂ ਆ ਰਹੀਆਂ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਇਹ ਤਸਵੀਰਾਂ ਦੇ ਵਿੱਚ। ਐਥਨੋਲ ਜੋ ਟੈਂਕਰ ਪਲਟਿਆ, ਤਸਵੀਰਾਂ ਫੋਗ ਦੇ ਨਜ਼ਰ ਆ ਰਹੀਆਂ ਹਨ। ਫਾਇਰ ਬ੍ਰਿਗੇਡ ਦੀ ਟੀਮ ਵੀ ਮੌਕੇ ਤੇ ਮੌਜੂਦ ਹੈ ਤੇ ਪੰਜਾਬ ਸੁਰੱਖਿਆ ਮੁਲਾਜ਼ਮ ਵੀ ਖੜੇ ਨਜ਼ਰ ਆ ਰਹੇ ਹਨ। ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਯਾਰ, ਅੱਗ ਲੱਗਣ ਦਾ ਡਰ ਹੈ ਕਿ ਤੁਸੀਂ ਧਿਆਨ ਲਈ ਲੋਕਾਂ ਨੇ ਛੱਡ ਦਿੱਤੀ, ਆਪੇ ਦੇਖੋ ਲੋਕ। ਮਾੜਾ ਜਿਹਾ ਤੇਰੀ ਗੱਡੀ ਦਾ ਕੋਈ ਚੰਗਾਰੀ ਬਣਦੀ ਹੈ। ਆਪ ਸਾਰਿਆਂ ਨੂੰ ਤਰਨ ਤਾਰਨ ਠੀਕ ਲਾਈ ਆਪਾਂ ਯਾਰ, ਮੈਂ ਆਪੇ ਛੱਡ ਦੇਣੀ ਗੱਡੀ, ਆਪਾਂ ਥੋੜਾ ਛੱਡ ਬਾਈ ਜੀ, ਵਾਪਸ ਚਲੋ।
ਚੱਕਰ ਕੀ ਪੈ ਗਿਆ ਇਹ?
ਉਹ ਰੋਡ ਆ ਰਿਹਾ ਗੱਡੀ
ਹੁਣ ਆਹ ਕ੍ਰੇਨ ਜਾ ਰਹੀ ਹੈ। ਕਿਹੜਾ ਉਹ ਆਪਣਾ ਸਥਾਨ ਨੂੰ ਇੱਕ ਇਹਨੂੰ ਲਿਕੁਇਡ ਨੂੰ ਠੰਡਾ ਕੀ ਹੋਣੀ ਚਾਹੀਦੀ ਹੈ। ਹੋਮਗਾਰਡ ਵਾਲੇ ਜਿਹੜੇ ਲਵੇ ਖੜੇ ਨੇ। ਪੁਲਿਸ ਵਾਲੇ ਨੇ ਇਹ।
ਇਹਦੇ ਨਾ ਪਹਿਲਾਂ ਇੱਕ ਝੱਗ ਜੀ ਆਉਂਦੀ ਆ ਠੰਡੀ ਕਰਨ ਵਾਲੀ, ਉਹ ਪਾਇਆ ਹੋਇਆ ਇਹਨਾਂ ਨੇ।
क्या नाम है सर आपका?
शमसुद्दीन।
सर, आपकी जो अ, कंपनी गाड़ी पलटी है, क्या था इसमें, कितना नुकसान कितना हुआ?
इसमें सर नुकसान तो बहुत बड़ा ही हुआ है, बहुत ज़्यादा नुकसान हो गया है। बाकी बंदे की भी हड्डी भी फ्रैक्चर हो गई है, बाकी बहुत सारा नुकसान हुआ है। और हम बट- मौके पर नहीं थे, हमारा जो है हेड ऑफिस बठिंडा में, बठिंडा से बठिंडा से आए।
सर, कोई जानी नुकसान नहीं हुआ?
नहीं, बहुत सारा नुकसान हुआ, ज़्यादा ही हुआ है। तो टैंकी थी पीछे से खत्म हो गई है और बाकी माल सारा गिर गया है, बहुत नुकसान।
सर, इसमें क्या बात था?
एथेनॉल।
है जी?
एथेनॉल, एथेनॉल जो पेट्रोल के अंदर मिक्स होता है।
सर, तो बड़ी तो जो एक्सीडेंट का कारण पता लगा क्यों है?
अभी देखो सर, मौके पर मैं था ना, मैं अभी दो दो मिनट अभी पहुंचा हूँ। बाकी क्या है क्या नहीं इतना पता मुझे भी नहीं जानकारी।
ਕੀ ਨਾਮ ਹੈ ਆਪਣਾ?
ਮੇਰਾ ਨਾਮ ਅਮਰਿੰਦਰਪਾਲ ਸਿੰਘ ਸੰਧੂ।
ਸਰ, ਅੱਜ ਜੋ ਉਰੇ ਹਾਦਸਾ ਹੋਇਆ ਗਾ, ਗੱਡੀ ਪਲਟੀ ਹੈ, ਕਿੰਨਾ ਕੁ ਨੁਕਸਾਨ ਹੋਇਆ ਸਰ?
ਨੁਕਸਾਨ ਬੇਸਿਕਲੀ ਇਹ ਜਿਹੜੀ ਗੱਡੀ ਟੈਂਕਰ ਹੈਗਾ, ਇਹ ਇਥਨੋਲ ਦਾ ਟੈਂਕਰ ਸੀਗਾ। ਇਹਦੇ ਵਿੱਚ ਚੌਵੀ ਹਜ਼ਾਰ ਲੀਟਰ ਦੇ ਕਰੀਬ ਇਥਨੋਲ ਜਿਹੜਾ ਹੈਗਾ ਭਰਿਆ ਹੋਇਆ ਸੀਗਾ ਤੇ ਟਰਨ ਲੈਂਦਿਆਂ ਹੋਇਆ ਜਿਹੜਾ ਅਨਫੋਰਚੂਨੇਟਲੀ ਗੱਡੀ ਪਲਟ ਗਈ ਤੇ ਉਹਦੇ ਵਿੱਚ ਕਾਫੀ ਲੀਕੇਜ ਹੋ ਰਹੀ ਸੀਗੀ। ਜਦੋਂ ਸਾਨੂੰ ਅਰਾਊਂਡ ਢਾਈ ਵਜੇ ਦੇ ਕਰੀਬ ਇਹ ਸੂਚਨਾ ਮਿਲੀ ਵੀ ਇੱਥੇ ਟੈਂਕਰ ਪਲਟਿਆ ਜਿਹਦੇ ਵਿੱਚ ਇਥਨੋਲ ਹੈਗਾ, ਤੇ ਇਮੀਡੀਏਟਲੀ ਜਿਹੜੀ ਆ ਸੰਗਰੂਰ ਫਾਇਰ ਸਟੇਸ਼ਨ ਤੋਂ ਟੀਮ ਇੱਥੇ ਪਹੁੰਚੀ ਤੇ ਉਹਨਾਂ ਨੇ ਆ ਕੇ ਪ੍ਰੀਵੈਂਟਿਵ, ਕਿਉਂਕਿ ਅੱਗ ਨਹੀਂ ਲੱਗੀ ਸੀਗੀ, ਲੀਕੇਜ ਕਾਫੀ ਸੀਗੀ, ਤਾਂ ਅੱਗ ਨਾ ਲੱਗੇ ਉਹ ਤੋਂ ਬਚਾਅ ਕਰਨ ਲਈ ਜਿਹੜਾ ਇੱਥੇ ਫੋਮ ਤੇ ਜੋ ਵੀ ਹੋਰ ਪ੍ਰੀਵੈਂਟਿਵ ਮੇਜਰ, ਟ੍ਰੈਫਿਕ ਬੰਦ ਕਰਵਾਉਣਾ ਪੁਲਿਸ ਨਾਲ ਲਾਈਜ਼ਨ ਕਰਕੇ, ਉਹ ਸਾਰੀ ਕਾਰਵਾਈ ਅਮਲ 'ਚ ਲਿਆਂਦੀ।
ਸਰ, ਐਕਸੀਡੈਂਟ ਦਾ ਕਾਰਨ ਕੀ ਰਿਹਾ? ਕੋਈ ਬ੍ਰੇਕ ਫੇਲ ਹੋ ਗਈ ਸੀ ਜਾਂ ਕੋਈ ਉੱਤੋਂ ਗੱਡੀ ਆ ਗਈ?
ਜੋ ਡਰਾਈਵਰ ਦੇ ਦੱਸਣ ਮੁਤਾਬਕ ਹੈ ਵੀ ਮੈਂ ਬ੍ਰੇਕ ਲਗਾਉਣ ਦੀ ਕੋਸ਼ਿਸ਼ ਕੀਤੀ ਪਰ ਬ੍ਰੇਕ ਲੱਗੀ ਨਹੀਂ। ਬਾਕੀ ਤਾਂ ਉਹ ਡਰਾਈਵਰ ਦੱਸ ਸਕਦਾ ਵੀ ਉਹ ਕੀ ਪ੍ਰੋਬਲਮ ਆਈ ਹੈ। ਤੇ ਜੋ ਦੇਖਣ ਨੂੰ ਲੱਗ ਰਿਹਾ ਉਹ ਇਹ ਲੱਗ ਰਿਹਾ ਵੀ ਸਪੀਡ ਸ਼ਾਇਦ ਟੈਂਕਰ ਦੀ ਥੋੜੀ ਜ਼ਿਆਦਾ ਰਹੀ ਹੋਊਗੀ ਤੇ ਜਦੋਂ ਟਰਨ ਲੈ ਰਿਹਾ ਇੱਕਦਮ ਉਹ ਡਿਸਬੈਲੈਂਸ ਹੋਇਆ, ਕਿਉਂਕਿ ਮਾਲ ਨਾਲ ਭਰਿਆ ਹੋਇਆ ਸੀਗਾ, ਤਾਂ ਕੁਛ ਨਾ ਕੁਛ ਇਹੋ ਜਿਹੀ ਜਿਹੜੀ ਆ ਅਣਹੋਣੀ ਹੋਈ ਹੈ।
ਸਰ, ਲੱਗਦਾ ਗਾ ਕਿ ਕੋਈ ਵੱਡੀ ਘਟਨਾ ਵਾਪਰ ਸਕਦੀ ਸੀ?
ਬਿਲਕੁਲ ਵਾਪਰ ਸਕਦੀ ਸੀ ਜੀ, ਕਿਉਂਕਿ ਜਿਹੜਾ ਇਥਨੋਲ ਹੈਗਾ ਹਾਈਲੀ ਫਲੇਮੇਬਲ ਕੈਮੀਕਲ ਹੈ ਤੇ ਜੇਕਰ ਇਹਨੂੰ ਕੋਈ ਮਾਈਨਰ ਜਿਹਾ ਸਪਾਰਕ ਵੀ ਮਿਲਦਾ, ਤੇ ਜਿਵੇਂ ਹੁਣ ਆਪਾਂ ਦੇਖਦੇ ਹਾਂ ਹੁਣ ਟ੍ਰੈਫਿਕ ਹੈ, ਇਹ ਪੁਲਿਸ ਦੀ ਪ੍ਰਸ਼ਾਸਨ ਦੀ ਮਦਦ ਨਾਲ ਜਿਹੜਾ ਟ੍ਰੈਫਿਕ ਬੰਦ ਰਿਹਾ ਤੇ ਆਲੇ ਦੁਆਲੇ ਲੋਕਾਂ ਨੂੰ ਆਉਣ ਜਾਣ ਤੋਂ ਰੋਕਿਆ, ਤਾਂ ਕਰਕੇ ਕਿਸੇ ਹਾਦਸੇ ਤੋਂ ਆਪਾਂ ਬਚੇ ਹੈਗੇ ਆ। ਨਹੀਂ ਤਾਂ ਜੇਕਰ ਕਿਤੇ ਮਾਈਨਰ ਜਿਹਾ ਸਪਾਰਕ ਵੀ ਮਿਲਦਾ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ।
ਸਰ, ਡਰਾਈਵਰ ਦੀ ਗੱਲ ਕੀਤੀ, ਸੱਟਾਂ ਕਿੰਨੇ ਡਰਾਈਵਰ ਦੇ?
ਡਰਾਈਵਰ ਦੇ ਸੱਟਾਂ, ਡਰਾਈਵਰ ਆਪ ਉੱਤਰ ਕੇ ਚੱਲ ਕੇ ਗਿਆ ਹੈਗਾ, ਮਾਈਨਰ ਸੱਟਾਂ ਤਾਂ ਜ਼ਰੂਰ ਆਈਆਂ ਨੇ, ਉਹਨੂੰ ਜਿਹੜਾ ਹੈਗਾ ਐਂਬੂਲੈਂਸ ਦੇ ਰਾਹੀਂ ਹਸਪੀਟਲ ਭੇਜ ਦਿੱਤਾ ਗਿਆ ਸੀ।